ਸੰਗਤ ਜੀ, ਪਿੰਡ ਹਸਨਪੁਰ ਗਾਲੜੀ ਕੋਲ ਗਏ ਸੀ ਸੇਵਾ ਵਾਸਤੇ। ਅੱਜ ਸੱਚਮੁੱਚ ਇੱਕ ਪਰਿਵਾਰ ਸਾਨੂੰ ਮਿਲਿਆ ਜਿਹੜਾ ਸੱਚਮੁੱਚ ਜ਼ਰੂਰਤਮੰਦ ਆ। ਇਹਨਾਂ ਦੇ ਦੋ ਕਮਰੇ ਸੀ ਤੇ ਦੋਨੇ ਜਿਹੜੇ ਪਾਣੀ ਦੇ ਕਰਕੇ ਜਿਹੜੇ ਆ ਉਹ ਕੰਧਾਂ ਉਹਨਾਂ ਦੀਆਂ ਬੈਕ ਸਾਈਡ ਤੋਂ ਬਹਿ ਗਈਆਂ, ਫਰਸ਼ ਬਹਿ ਗਏ ਤੇ ਲੈਂਟਰ ਪਾੜ ਗਿਆ। ਬਾਅਦ ਵਿੱਚ ਤੁਹਾਨੂੰ ਉਹਨਾਂ ਦੀਆਂ ਫੋਟੋਆਂ ਦਿਖਾਲਦੇ ਆ। ਪਰ ਤੁਸੀਂ ਵੇਖੋ ਇੱਕ ਹਰਾ ਵੀ ਇਹ ਇੱਕ ਮਾਤਾ ਜੀ ਤੇ ਬਾਪੂ ਜੀ ਨੇ। ਇਹਨਾਂ ਦੇ ਦੋ ਬੇਟੇ ਸੀ, ਦੋਨਾਂ ਦੀ ਡੈਥ ਹੋ ਚੁੱਕੀ ਹੈ। ਇਹਨਾਂ ਦਾ ਕੋਈ ਵੀ ਸਹਾਰਾ ਜਿਹੜਾ ਉਹ ਨਹੀਂ ਸੀ। ਆਪਾਂ ਪਿਛਲੇ ਕੁਝ ਸਮੇਂ ਤੋਂ ਇਹਨਾਂ ਸਾਨੂੰ ਪਤਾ ਲੱਗਿਆ ਸੀ ਤੇ ਅਸੀਂ ਅੱਜ ਇਹਨਾਂ ਕੋਲ ਪਹੁੰਚੇ ਹਾਂ। ਗੁਰਨਾਮ ਸਿੰਘ ਚੜੂਨੀ ਜਿਹੜੇ ਰਾਸ਼ਟਰੀ ਪ੍ਰਧਾਨ, ਉਹਨਾਂ ਦੇ ਬੇਟਾ ਜੀ ਨੇ ਜਿਹੜੇ ਪੀਲੀ ਸ਼ਰਟ 'ਚ, ਤੇ ਨਾਲ ਉੱਪਰਲੀ ਸਾਈਡ ਉਹਨਾਂ ਦੇ ਨੂੰਹ ਨੇ, ਤੇ ਇਹ ਸਰਦਾਰ ਇੰਦਰਪਾਲ ਸਿੰਘ ਹੋਣਾ ਬੈਂਸ ਜਿਹੜੇ ਨੇ ਉਹਨਾਂ ਦੀ ਵਾਈਫ ਨੇ। ਇਹ ਅੱਜ ਇਹਨਾਂ ਦੇ ਹਾਲਾਤ ਜਾਣਨ ਵਾਸਤੇ ਘਰ ਦੇ ਪਹੁੰਚੇ ਸੀ। ਇਹਨਾਂ ਨੇ ਮੌਕੇ ਉੱਤੇ ਵੇਖਿਆ ਬਾਪੂ ਜੀ ਤੇ ਬੇਬੇ ਜੀ ਆ। ਬਹੁਤ ਹੀ ਮਾੜੇ ਹਾਲਾਤ ਨੇ ਇਹਨਾਂ ਦੇ, ਇਹਨਾਂ ਨੂੰ ਕੋਈ ਵੀ ਸਾਂਭਣ ਵਾਲਾ ਵੀ ਨਹੀਂ ਹੈਗਾ। ਇਸ ਕਰਕੇ ਇਹ ਇਹਨਾਂ ਦੇ ਘਰਾਂ ਦੇ ਕਮਰਿਆਂ 'ਚ ਇੱਦਾਂ ਤਰੇੜਾਂ ਆ ਗਈਆਂ ਨੇ, ਫਰਸ਼ ਬਹਿ ਗਏ ਨੇ। ਕਿਸੇ ਟਾਈਮ ਵੀ ਇਹ ਘਰ ਜਿਹੜੇ ਡਿੱਗ ਸਕਦੇ ਤੇ ਦੁਬਾਰੇ ਪਾਣੀ ਆਉਣ ਕਰਕੇ ਬੈਕ ਵਾਲੀਆਂ ਕੰਧਾਂ ਦਾ।